ਡਾਕਟਰ ਸਾਹਿਬ ਇੱਥੇ ਆਏ ਹੋਏ ਨੇ। ਡਾਕਟਰ ਸਾਹਿਬ, ਅੱਜ ਦੇ ਜਿਹੜਾ ਇਹ ਕੈਂਪ ਹੈਗਾ ਟੈਸਟ ਦਾ, ਉਹਦੇ ਬਾਰੇ ਕੁਝ ਦੱਸੋ ਜੀ।
ਦੇਖੋ, ਅੱਜ ਜਨਹਿਤ ਸਮਿਤੀ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਹੈ ਕਿ ਲੋਕਾਂ ਨੂੰ ਸਿਹਤ ਬਾਰੇ ਜਾਗਰੂਕ ਕਰ ਰਿਹਾ ਹੈ। ਪਰ ਇਹਦੇ ਵਿੱਚ ਲੋਕ ਸੁਬਾਹ ਮੈਂ ਦੇਖ ਰਿਹਾ ਬਾਰਾਦਰੀ ਤੇ ਬਹੁਤ ਸਾਰੇ ਲੋਕ ਸੈਰ ਕਰਦੇ ਆ, ਪਰ ਕੱਲੀ ਸੈਰ ਦੇ ਨਾਲ ਮੈਂ ਸਮਝਦਾ ਵੀ ਜਿਹੜੀਆਂ ਵੱਧਦੀ ਉਮਰ ਨਾਲ ਜਿਹੜੀਆਂ ਬਿਮਾਰੀਆਂ ਆਉਂਦੀਆਂ, ਉਹ ਸਾਰੀਆਂ ਠੀਕ ਨਹੀਂ ਹੋਣ ਲੱਗੀਆਂ। ਸੈਰ ਦੇ ਨਾਲ ਵੈਸੇ ਇੱਕ ਫਿਟਨੈਸ ਰਹਿੰਦੀ ਹੈ, ਪਰੰਤੂ ਲੋਕਾਂ ਨੂੰ ਗਰਦਨ ਦੀਆਂ ਪ੍ਰੋਬਲਮ, ਪਿੱਠ ਦੀ ਪ੍ਰੋਬਲਮ, ਗੋਡਿਆਂ ਦੀ ਪ੍ਰੋਬਲਮ ਜਿਹੜੀ ਹੈ ਕਿ ਵੱਧਦੀ ਏਜ ਦੇ ਨਾਲ ਆਣੀ ਆਣੀ ਹੈ, ਉਹ ਕੱਲੀ ਸੈਰ ਨਾਲ ਨਹੀਂ ਠੀਕ ਹੁੰਦੀ। ਉਹਦੇ ਵਾਸਤੇ ਮੈਂ ਸਮਝਦਾ ਕੁਛ ਨਾ ਕੁਛ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਜਿਹਦੇ ਨਾਲ ਮਰੀਜ਼ ਦੇ ਗਰਦਨ ਦੀ ਪ੍ਰੋਬਲਮ, ਜਿਵੇਂ ਜਿਹਨੂੰ ਅਸੀਂ ਸਰਵਾਈਕਲ ਕਹਿੰਦੇ ਹਾਂ, ਉਹ ਨਹੀਂ ਹੋਏਗਾ ਕਦੇ। ਜਾਂ ਪਿੱਠ ਦਰਦ ਵਾਸਤੇ ਹਲਕੀ ਹਲਕੀ ਪਿੱਠ ਦੇ ਪੱਠਿਆਂ ਨੂੰ ਸਟਰੋਂਗ ਕਰਨ ਦੀ ਐਕਸਰਸਾਈਜ਼ ਕਰੋ, ਤਾਂ ਕਿ ਅੱਜ ਕੱਲ੍ਹ ਮੈਂ ਦੇਖਿਆ ਯੰਗਸਟਰ ਵੀ, ਉਹਨਾਂ ਨੂੰ ਕਿਸੇ ਨੂੰ ਸ਼ੈਟਿਕਾ ਹੋ ਗਿਆ, ਕਿਸੇ ਨੂੰ ਡਿਸਕ ਦੀ ਪ੍ਰੋਬਲਮ ਹੋ ਗਈ, ਕਿਉਂਕਿ ਹਰੇਕ ਦਾ ਲੌਂਗ ਟਰਮ ਵਾਸਤੇ ਸਿਟਿੰਗ ਦਾ ਕੰਮ ਹੈ। ਪਰੰਤੂ ਇਹ ਸਾਰੀਆਂ ਚੀਜ਼ਾਂ ਤੋਂ ਬਚਣ ਵਾਸਤੇ ਅਸੀਂ ਪਿੱਠ ਦੇ ਪੱਠਿਆਂ ਨੂੰ ਸਟਰੋਂਗ ਰੱਖਾਂਗੇ ਤਾਂ ਪਿੱਠ ਦੀ ਤਕਰੀਬਨ ਪ੍ਰੋਬਲਮ ਕੋਈ ਨਹੀਂ ਹੋਏਗੀ। ਇਸੇ ਤਰ੍ਹਾਂ ਹੀ ਬਹੁਤ ਜ਼ਿਆਦਾ ਜਨਤਾ ਨੂੰ ਗੋਡਿਆਂ ਦੀ ਪ੍ਰੋਬਲਮ ਆ ਰਹੀ ਹੈ ਕਿ ਹਰ ਬੰਦਾ ਹਰ ਜਾ ਰਿਹਾ ਵੀ ਮੈਂ ਜੀ ਗੋਡੇ ਬਦਲਾਣੇ ਪੈਣਗੇ, ਪਰ ਉਹ ਗੋਡੇ ਬਦਲਾਉਣ ਦੀ ਬਿਲਕੁਲ ਕਦੇ ਜ਼ਰੂਰਤ ਨਹੀਂ ਪਏਗੀ ਜੇ ਅਸੀਂ ਟਾਈਮਲੀ ਗੋਡਿਆਂ ਦੇ ਪੱਠਿਆਂ ਦੀ ਐਕਸਰਸਾਈਜ਼ ਸ਼ੁਰੂ ਕਰ ਦਈਏ, ਜਿਹਦੇ ਨਾਲ ਕਿ ਨੈਚੁਰਲ ਗਰੀਸ ਬਣਨੀ ਸ਼ੁਰੂ ਹੋ ਜਾਂਦੀ ਹੈ। ਨੈਚੁਰਲ ਗਰੀਸ ਬਣਨ ਦੇ ਨਾਲ ਗੋਡਿਆਂ ਦੀ ਲੁਬਰੀਕੇਸ਼ਨ ਹੋਏਗੀ, ਉਹਦੇ ਨਾਲ ਮੂਵਮੈਂਟ ਵਧੀਆ ਹੁੰਦੀ ਰਹੂਗੀ। ਤੁਸੀਂ ਇਹ ਸਾਰਾ ਕੁਝ ਵਧੀਆ ਇੱਕ ਸਿਹਤ ਇੰਜੋਏ ਕਰ ਸਕਦੇ ਆ। ਪਰੰਤੂ ਜ਼ਰੂਰਤ ਹੈ ਇਹ ਸਮਝਣ ਦੀ ਕਿ ਇਕੱਲੀ ਸੈਰ ਦੇ ਨਾਲ ਅਸੀਂ ਬਾਕੀ ਚੀਜ਼ਾਂ ਦਾ ਵੀ ਧਿਆਨ ਰੱਖੀਏ। ਆਪ ਵੀ ਐਕਸਰਸਾਈਜ਼ ਕਰੋ, ਬੱਚਿਆਂ ਨੂੰ, ਪਰਿਵਾਰ ਨੂੰ, ਸਮਾਜ ਨੂੰ, ਸਾਰਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸੋ। ਜੇ ਅਸੀਂ ਰੋਜ਼ ਅੱਧਾ ਘੰਟਾ ਸਵੇਰੇ ਉੱਠ ਕੇ ਆਪਣੇ ਸਰੀਰ ਦੇ ਉੱਤੇ ਲਾ ਲਈਏ, ਤਾਂ ਇਹਦੇ ਨਾਲ 24 ਘੰਟੇ ਸਰੀਰ ਆਪਣਾ ਪੂਰਾ ਵਧੀਆ ਸਾਥ ਦਿੰਦਾ ਰਹੂਗਾ। ਤੁਸੀਂ ਇੱਕ ਵਧੀਆ ਐਨਰਜੈਟਿਕਲੀ, ਡਾਇਨਾਮਿਕਲੀ ਸਰੀਰ ਤੋਂ ਕੰਮ ਲੈ ਸਕਦੇ ਹੋ। ਮੈਂ ਹਮੇਸ਼ਾ ਐਗਜ਼ਾਮਪਲ ਦਿੰਦਾ, ਜਿਸ ਤਰ੍ਹਾਂ ਮੋਬਾਈਲ ਨੂੰ ਅਸੀਂ ਸਵੇਰੇ ਚਾਰਜ ਕਰਦੇ ਹਾਂ, ਸਾਰਾ ਦਿਨ ਮੋਬਾਈਲ ਤੁਹਾਡਾ ਸਾਥ ਦਿੰਦਾ ਹੈ। ਇੱਦਾਂ ਹੀ ਸਵੇਰੇ ਉੱਠ ਕੇ ਸਰੀਰ ਨੂੰ ਚਾਰਜ ਕਰੋ ਅੱਧਾ ਪੌਣੇ ਘੰਟੇ ਵਾਸਤੇ, ਸਾਰਾ ਦਿਨ ਤੁਸੀਂ ਵਧੀਆ ਇੱਕ ਇੰਜੋਇਮੈਂਟ ਲੈ ਸਕਦੇ ਹੋ ਇਹਦੇ ਤੋਂ, ਪ੍ਰੋਵਾਈਡਡ ਕਿ ਤੁਸੀਂ ਇੱਕ ਇਹ ਡੇਲੀ ਦਾ ਇੱਕ ਰੂਟੀਨ ਬਣਾਓ। ਜਿਵੇਂ ਸਵੇਰੇ ਉੱਠ ਕੇ ਰੋਜ਼ ਨਹਾਉਣ ਦਾ ਇੱਕ ਆਦਤ ਹੈ ਨਾ, ਇੱਦਾਂ ਹੀ ਐਕਸਰਸਾਈਜ਼ ਕਰਨ ਦੀ ਇੱਕ ਆਦਤ ਬਣਾ ਲਓ, ਫਿਰ ਸਰੀਰ ਤੰਦਰੁਸਤ ਰਹੂਗਾ, ਤੁਸੀਂ ਵੀ ਖੁਸ਼ਹਾਲੀ ਜੀਵਨ ਇੰਜੋਏ ਕਰੋਗੇ। ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਨਮਸਕਾਰ।
ਬਹੁਤ ਹੀ ਚੰਗੀ ਜਾਣਕਾਰੀ ਦਿੱਤੀ ਡਾਕਟਰ ਸਾਹਿਬ, ਧੰਨਵਾਦ ਤੁਹਾਡਾ ਜੀ।